ਨੈਣ ਨਸ਼ੀਲੇ ਬਾਤਾਂ ਪਾਉਂਦੇ ਨੇ ਮੁਟਿਆਰ ਦੇ, ਬੁੱਲ ਗੁਲਾਬੀ ਕੂਲੇ ਪੱਤ ਕੱਚੀ ਕਚਨਾਰ ਦੇ, ਬੋਚ ਬੋਚ ਪੱਬ ਧਰੇ ਜੂ ਪਰੀ ਉਡਾਰੀ ਭਰਦੀ ਆ, ਹੋ ਜਦ ਤੁਰਦੀ ਮੜਕ ਦੇ ਨਾਲ ਬਈ ਜੁੱਤੀ ਚੂੰ ਚੂੰ ਕਰਦੀ ਆ, ਓਏ ਜੁੱਤੀ ਚੂੰ ਚੂੰ ਕਰਦੀ ਆ। ਜਿਹੜੇ ਪੁਰਾਣੇ ਸੀਗੇ ਉਹਨਾਂ ਨੇ ਉਹਨਾਂ ਦੀ ਐਕਚੁਅਲੀ ਜਿਹੜਾ ਦੌਰ ਤੁਸੀਂ ਗੁਜ਼ਾਰਦੇ ਹੋ ਨਾ, ਉਹ ਦੌਰ ਤੁਹਾਨੂੰ ਹਮੇਸ਼ਾ ਚੰਗਾ ਲੱਗਦਾ। ਕਈ ਐਕਸਪੈਰੀਮੈਂਟ ਕਾਮਯਾਬ ਵੀ ਹੋ ਜਾਂਦੇ, ਕਈ ਨਹੀਂ ਵੀ ਹੁੰਦੇ। ਸੋ ਕੋਈ ਗੱਲ ਨਹੀਂ, ਮੈਂ ਕਰੀ ਜਾਂਦਾ, ਪਰ ਚੰਗਾ ਲੱਗਦਾ, ਸਰੋਤੇ ਪਿਆਰ ਹੀ ਕਰਦੇ ਨੇ ਮੈਨੂੰ, ਕਿਸੇ ਨੇ ਮਾੜਾ ਤਾਂ ਅੱਜ ਤੱਕ ਕਿਹਾ ਨਹੀਂ।
ਕੀ ਚੀਜ਼ ਜ਼ਿਆਦਾ ਇੰਜੋਏ ਕਰਦੇ ਹੋ, ਲਾਈਵ ਸਿੰਗਿੰਗ ਜਾਂ ਡਬਿੰਗ ਨੂੰ ਜ਼ਿਆਦਾ ਇੰਜੋਏ?
ਨਹੀਂ, ਮੈਂ ਦੋ ਹੀ ਚੀਜ਼ਾਂ ਇੰਜੋਏ ਕਰਦਾ। ਮੈਨੂੰ ਚੰਗੀ ਕੰਪੋਜੀਸ਼ਨ ਹੋਵੇ, ਅੱਛਾ ਡਿਫਰੈਂਟ ਮੂਡ ਦਾ ਗਾਣਾ ਬਣ ਜੇ, ਮੈਨੂੰ ਬਹੁਤ ਚੰਗਾ ਲੱਗਦਾ। ਜਾਂ ਤੈਨੂੰ ਸਾਹਾਂ ਦੇ ਨੀ ਧਾਗੇ 'ਚ ਪਰੋ ਲਵਾਂ, ਸੀਨੇ ਵਿੱਚ ਚੱਲਦੀਆਂ ਰਗਾਂ 'ਚ ਲਕੋ ਲਵਾਂ, ਦੂਰੀਆਂ ਦਾ ਸੱਪ ਕਿਤੇ ਸਾਨੂੰ ਡੰਗ ਜਾਵੇ ਨਾ, ਹਾਏ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
Hello and welcome to Jagbani T V, ਮੈਂ ਤੁਹਾਡੇ ਨਾਲ ਸੰਦੇਸ਼ ਔਲਖ ਸ਼ਰਮਾ। ਦੇਖੋ, ਕੁਝ ਗੀਤ ਅਜਿਹੇ ਹੁੰਦੇ ਹੈਗੇ ਨੇ ਨਾ ਜਿਨ੍ਹਾਂ ਨੂੰ ਅਸੀਂ ਜਦੋਂ ਵੀ ਸੁਣੀਏ ਤਾਂ ਉਹ ਪੁਰਾਣੇ ਨਹੀਂ ਲੱਗਦੇ ਹੈਗੇ, ਹਮੇਸ਼ਾ ਸਾਨੂੰ ਨਵੇਂ-ਨਵੇਂ ਲੱਗਦੇ ਆ ਤੇ ਹਮੇਸ਼ਾ ਸਾਡੀ ਰੂਹ ਨੂੰ ਖੁਸ਼ ਕਰ ਦਿੰਦੇ ਨੇ। ਉਹਨਾਂ ਵਿੱਚੋਂ ਕੁਝ ਗੀਤ ਹੁਣ ਮੈਂ ਜਿਹੜੇ ਸਾਡੇ ਖਾਸ ਮਹਿਮਾਨ ਹੈਗੇ ਨੇ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਂਗੀ ਨਾ ਤਾਂ ਤੁਹਾਨੂੰ ਯਾਦ ਆ ਜਾਣਗੇ ਤੇ ਤੁਸੀਂ ਕਹੋਗੇ ਓਹੋ, ਇਹਨਾਂ ਨੇ ਤਾਂ ਇੰਨੇ ਸੋਹਣੇ ਸੋਹਣੇ ਗੀਤ ਗਾਏ, ਤੇ ਹੁਣ ਤੁਹਾਡੇ ਲਈ ਬਹੁਤ ਸਾਰੇ ਉਹ ਸਰਪ੍ਰਾਈਜ਼ ਵੀ ਲੈ ਕੇ ਆ ਰਹੇ ਨੇ। ਤਾਂ ਟਾਈਮ ਵੇਸਟ ਕੀਤੇ ਬਗੈਰ jagbani ਟੀਵੀ ਤੇ ਅੱਜ ਤੁਹਾਡੀ ਮੁਲਾਕਾਤ ਕਰਵਾਵਾਂਗੇ ਸੁਰਜੀਤ ਖਾਨ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ jagbani ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ ਜੀ।
ਕਿੱਦਾਂ ਹੋ ਤੁਸੀਂ?
ਮੈਂ ਬਹੁਤ ਵਧੀਆ ਜੀ, ਠੀਕ ਠਾਕ।
ਪਹਿਲਾਂ ਤਾਂ ਤੁਹਾਡੇ ਨਾਲ ਨਾ ਨਾਰਾਜ਼ਗੀਆਂ ਬੜੀਆਂ ਰਹਿੰਦੀਆਂ।
ਨਹੀਂ, ਨਾਰਾਜ਼ਗੀ ਨਾ ਪਲੀਜ਼ ਮੇਰੇ ਨਾਲ ਤੁਸੀਂ ਨਾ ਨਾਰਾਜ਼ ਹੋਇਓ।
ਦੇਖੋ, ਪਤਾ ਕੀ ਚੀਜ਼ ਦੀ ਨਾਰਾਜ਼ਗੀ ਆ?
ਹਾਂਜੀ,
ਤੁਸੀਂ ਮਤਲਬ ਆਉਂਦੇ ਹੋ ਨੇ ਸੋਹਣੇ ਗੀਤ ਲਿਆਉਂਦੇ ਹੈਗੇ ਹੋ ਤੇ ਫਿਰ ਤੁਸੀਂ ਕਿਤੇ ਮਤਲਬ ਕਿੱਥੇ ਚਲੇ ਜਾਂਦੇ ਹੋ ਤੁਸੀਂ?
ਓ ਮਾਈ ਗॉड, ਇਹ ਨਾਰਾਜ਼ਗੀ ਤੁਹਾਡੀ ਜਾਇਜ਼ ਆ। ਮੈਂ ਸੋਚਿਆ ਪਤਾ ਨਹੀਂ ਕਿਹੜੀ ਨਾਰਾਜ਼ਗੀ। ਮੈਂ ਕਿਹਾ ਨਹੀਂ, ਸੌਂਗਸ ਦੀ ਹੁਣ ਮੈਂ ਇਸ ਕਰਕੇ ਥੋੜ੍ਹੇ ਮੈਂ ਅੱਜ ਕੱਲ੍ਹ ਬਾਹਰ ਵੀ ਰਹਿੰਦਾ, ਇੱਥੇ ਵੀ ਰਹਿੰਦਾ, ਪਰ ਬੈਕ ਟੂ ਬੈਕ ਗਾਣੇ ਆ ਹੀ ਰਹੇ ਨੇ ਹੁਣ ਤਾਂ। ਇਹ ਐਲਬਮ ਜਿਹੜੀ ਹੁਣ ਆਪਾਂ ਲਾਂਚ ਕਰਨ ਲੱਗੇ ਹਾਂ, ਚਾਰ ਬਸ ਹੁਣ ਰਿਲੀਜ਼ ਹੋਣ ਲੱਗੀ ਆ। ਸੋ ਬਹੁਤ ਖੂਬਸੂਰਤ ਐਲਬਮ ਬਣੀ ਆ, ਸੈਵਨ ਗਾਣੇ ਨੇ ਇਹਦੇ 'ਚ, ਸੱਤ ਗਾਣੇ ਨੇ ਤੇ ਹਰ ਮੂਡ ਦਾ ਗਾਣਾ ਇਹਦੇ 'ਚ ਲਿਖਿਆ ਹੈਗਾ। ਤੇ ਕਿੰਗ ਗਰੇਵਾਲ ਨੇ ਇਸ ਗਾਣਿਆਂ ਨੂੰ ਲਿਖਿਆ ਤੇ ਜ਼ੀ ਗੁਰੀ ਦਾ ਮਿਊਜ਼ਿਕ ਹੈ।
ਜਿੱਦਾਂ ਇਸ ਤੋਂ ਪਹਿਲਾਂ ਸਾਡਾ ਅੜੇ ਹੋਏ ਆ ਗਾਣਾ ਇਸੇ ਐਲਬਮ ਦਾ ਸੀਗਾ, ਉਹ ਰਿਲੀਜ਼ ਕਰਤਾ ਸੀਗਾ ਪਹਿਲਾਂ, ਬਹੁਤ ਜ਼ਿਆਦਾ ਗੁੱਡ ਰਿਸਪੌਂਸ ਸਰੋਤਿਆਂ ਵੱਲੋਂ ਮਿਲਿਆ। ਇਹ ਐਲਬਮ ਇੰਨੀ ਵਧੀਆ ਬਣੀ ਆ, ਬਹੁਤ ਹੀ ਅੱਛੀ ਐਲਬਮ ਬਣੀ ਆ। ਮੈਨੂੰ ਉਮੀਦ ਹੈ ਕਿ ਜਿਹੜੀ ਨਾਰਾਜ਼ਗੀ ਹੈ ਤੁਹਾਡੀ ਮੇਰੇ ਸਰੋਤਿਆਂ ਦੀ ਵੀ, ਉਹ ਸਾਰੀ ਦੂਰ ਹੋ ਜਾਣੀ ਹੈ ਸੁਣ ਕੇ।
ਬਿਲਕੁਲ ਹੋਣੀ ਹੈ, ਕਿਉਂਕਿ ਟੀਜ਼ਰ ਆਇਆ ਤੇ ਟੀਜ਼ਰ ਕਾਫੀ ਅੱਛਾ ਹੈ, ਕਾਫੀ ਅਟਰੈਕਟਿਵ ਜਿਹਾ ਲੱਗ ਰਿਹਾ। ਪਰ ਅ, ਸੁਰਜੀਤ, ਅੱਜ ਕੱਲ ਜਿਵੇਂ ਦੇਖਦੇ ਆ ਨਾ ਆਪਾਂ ਤਾਂ ਸੌਂਗਸ ਆਉਂਦੇ ਆ, ਸਿੰਗਲ ਟਰੈਕਸ ਆਉਂਦੇ ਆ, ਤੇ ਮਤਲਬ ਐਲਬਮ ਵਾਲਾ ਤੁਸੀਂ ਕਿਵੇਂ ਸੋਚਿਆ ਕਿ ਹੁਣ ਐਲਬਮ ਕੱਢੀਏ ਮੁੜ ਤੋਂ?
ਮੈਂ ਨਾ ਐਕਚੁਅਲੀ ਮੇਰੇ ਗਾਣੇ <clears throat> ਬਹੁਤ ਜ਼ਿਆਦਾ ਤਿਆਰ ਕੀਤੇ ਹੋਏ ਆ। ਮੈਨੂੰ ਇੱਦਾਂ ਲੱਗਦਾ ਵੀ ਜੇ ਇੱਕ ਇੱਕ ਸਿੰਗਲ ਸਿੰਗਲ ਕਰਾਂਗੇ ਤਾਂ ਸਾਰ ਹੋਣੇ ਨਹੀਂ ਰਿਲੀਜ਼। ਫਿਰ ਅਸੀਂ ਹੁਣ ਸੋਚਿਆ ਇਸ ਤੋਂ ਬਾਅਦ ਫਿਰ ਐਲਬਮ ਕਰਾਂਗੇ, ਵਿੱਚ ਵਿੱਚ ਨੂੰ ਦੂਜੇ ਵੀ ਕਰੀ ਜਾਵਾਂਗੇ। ਪਰ ਮੈਂ ਹੁਣ ਸੋਚ ਲਿਆ ਕਿ ਮੈਂ ਹਰ ਮੂਡ ਦਾ ਗਾਣਾ, ਹਰ ਤਰ੍ਹਾਂ ਦਾ ਗਾਣਾ, ਹਰ ਕੁਛ, ਹਰ ਤਰੀਕੇ ਦਾ ਸਾਰੇ ਮੂਡ ਗਾ ਦੇਣੇ ਮੈਂ ਹੁਣ ਮੈਂ ਪੂਰੇ ਫਾਰਮ 'ਚ ਹਾਂ।
ਨਾਲ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ, ਹੈ ਨਾ?
ਪੁਰਾਣੇ ਯਾ ਯਾ ਬਿਲਕੁਲ ਬਿਲਕੁਲ ਜੀ, ਮੈਨੂੰ ਚੰਗਾ ਲੱਗਦਾ ਜੇ ਗਾਣੇ ਜਦੋਂ ਇੱਕ ਐਲਬਮ ਆਪਾਂ ਰਿਲੀਜ਼ ਕਰਦੇ ਹਾਂ, ਅਲੱਗ-ਅਲੱਗ ਵੇਰੀਏਸ਼ਨ ਦੇ ਗਾਣੇ, ਸੈਡ, ਰੋਮਾਂਟਿਕ, ਕਲਚਰਲ, ਡਾਂਸਿੰਗ, ਲੋਕ ਤੱਥ ਹੈ ਨਾ, ਉਹ ਸਾਰਾ ਕੁਛ ਇਸ ਐਲਬਮ ਦੇ ਵਿੱਚ ਮਿਲੂਗਾ ਮੇਰੇ ਸਰੋਤਿਆਂ ਨੂੰ।
ਤੇ ਜੇ ਹੁਣ ਤੁਸੀਂ ਇਹ ਯਾਦਾਂ ਤਾਜ਼ੀਆਂ ਕਰ ਹੀ ਦਿੱਤੀਆਂ ਹੈ ਨਾ, ਤੇ ਤੁ- ਤੁਹਾਨੂੰ ਬਹੁਤ ਲੰਬਾ ਸਫ਼ਰ ਹੋ ਗਿਆ ਇਸ ਇੰਡਸਟਰੀ ਦੇ ਵਿੱਚ, ਤੇ ਤੁਹਾਡੇ ਵਿੱਚ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਸਿਰਫ ਇੱਕ ਟੈਲੈਂਟ ਹੈਗਾ ਗਾਉਣ ਦਾ, ਤੁਹਾਡੇ ਤਾਂ ਬੜੇ ਸਾਰੇ ਟੈਲੈਂਟ ਹੈਗੇ ਨੇ, ਜਿਹੜੇ ਸਾਰੇ ਟੈਲੈਂਟਸ ਨੂੰ ਭਰਪੂਰ ਪਿਆਰ ਦਿੱਤਾ ਹੈ ਦਰਸ਼ਕਾਂ ਨੇ। ਪਰ ਕਿਸ ਚੀਜ਼ ਨੂੰ ਤੁਸੀਂ ਸਭ ਤੋਂ ਜ਼ਿਆਦਾ ਇੰਜੋਏ ਕਰਦੇ ਹੋ?
ਮੈਂ ਜੀ ਸਰੋਤਿਆਂ ਦਾ ਬੜਾ thanks ਹੈ। <clears throat> ਮੇਰੀ ਸੈਵਨਟੀਨ ਸਤਾਰਾਂ ਸਾਲ ਦਾ ਸੀ ਜਦੋਂ ਮੇਰੀ ਐਲਬਮ ਪਹਿਲੀ ਰਿਲੀਜ਼ ਹੋਈ ਹੈ, ਬਹੁਤ ਛੋਟਾ ਸੀ, ਯੰਗ ਏਜ ਸੀਗੀ। ਸੋ ਮਤਲਬ ਮੈਂ thanks ਇਸ ਕਰਕੇ ਕਰਦਾ ਰੱਬ ਦਾ ਵੀ ਹੈ ਅਤੇ ਸਰੋਤਿਆਂ ਦਾ ਜ਼ਿਆਦਾ, ਕਿਉਂਕਿ ਹੁਣ ਤੱਕ ਮੇਰੇ 'ਤੇ ਟਰਸਟ ਬਣਾਇਆ ਹੋਇਆ। ਅਠਾਈ ਉਨੱਤੀ ਸਾਲ ਹੋ ਗਏ ਮੈਨੂੰ ਇਸ ਫੀਲਡ 'ਚ ਆਏ ਨੂੰ, ਔਰ ਪ੍ਰੋਪਰ ਅੱਜ ਵੀ ਮਤਲਬ ਮੈਨੂੰ ਇੰਨਾ ਪਿਆਰ ਕਰਦੇ ਨੇ। ਸੋ ਬਸ ਪਰਮਾਤਮਾ ਦਾ thanks ਹੈ ਸਰੋਤਿਆਂ ਦਾ।
ਹੈ ਨਾ, ਇੱਕ ਯਾਦਾਂ ਯਾਦ ਤਾਜ਼ੀ ਕਰਦੀ ਹੈ, ਕਿਉਂਕਿ ਜਦੋਂ ਮੈਂ ਆਫਿਸ 'ਚ ਵੀ ਕਹਿ ਕੇ ਆਈ ਸੀ ਨਾ ਕਿ ਇੰਟਰਵਿਊ ਕਿਹਦਾ ਕਰਨ ਚੱਲੇ, ਮੈਂ ਕਿਹਾ ਸੁਰਜੀਤ ਖਾਨ ਦਾ, ਤੇ ਗਾਣਾ ਪਤਾ ਕਿਹੜਾ ਜ਼ੁਬਾਨ ਤੇ ਆਇਆ? ਜੁੱਤੀ ਚੂ ਚੂ ਕਰਦੀ ਆ, ਹਰ ਇੱਕ ਦੇ ਜ਼ੁਬਾਨ ਤੇ ਆਇਆ ਸੀ। ਤਾਂ ਜਿਹੜੇ ਸਾਡੇ ਸਰੋਤੇ ਹੈਗੇ ਨੇ ਤਾਂ ਉਹਨਾਂ ਦੀ ਇੱਕ ਵਾਰੀ ਯਾਦ ਤਾਂ ਤਾਜ਼ੀ ਕਰਨੀ ਬਣੀ।
ਮੈਂ ਮੈਂ ਜੀ ਕਰ ਦਿੰਦਾ, ਕਿਉਂਕਿ ਇਹ ਗਾਣਾ ਇਹ ਜਿੰਦ ਸਵਾੜਾ ਜੀ ਦਾ ਲਿਖਿਆ ਸੀ ਗਾਣਾ, ਸੋ ਬੜਾ ਖੂਬਸੂਰਤ ਆ ਗਾਣਾ। ਮੈਂ ਅਕਸਰ ਕਹਿੰਦਾ ਹੁੰਦਾ ਕਿ ਵੀ ਮਾਸਟਰ ਜਿੰਦ ਸਵਾੜਾ ਜੀ ਨੇ ਜੁੱਤੀ ਇੰਨੇ ਕਮਾਲ ਦੀ ਬਣਾਈ ਹੈ, ਇਹ ਨਾ ਟੁੱਟਦੀ ਆ ਨਾ ਗਲਦੀ ਆ, ਫੋਰ ਐਵਰ ਹੈ। ਸੋ ਮੈਂ ਸੁਣਾ ਦੇਣਾ ਜੀ ਦੋ ਬੋਲ ਉਹਦੇ। ਨੈਣ ਨਸ਼ੀਲੇ ਬਾਤਾਂ ਪਾਉਂਦੇ ਨੇ ਮੁਟਿਆਰ ਦੇ, ਬੁੱਲ ਗੁਲਾਬੀ ਕੂਲੇ ਪੱਤ ਕੱਚੀ ਕਚਨਾਰ ਦੇ, ਬੋਚ ਬੋਚ ਪੱਬ ਧਰੇ ਜੂ ਪਰੀ ਉਡਾਰੀ ਭਰਦੀ ਆ, ਹੋ ਜਦ ਤੁਰਦੀ ਮੜਕ ਦੇ ਨਾਲ ਬਈ ਜੁੱਤੀ ਚੂੰ ਚੂੰ ਕਰਦੀ ਆ, ਓਏ ਜੁੱਤੀ ਚੂੰ ਚੂੰ ਕਰਦੀ ਆ। Thank you.
ਸੱਚੀ ਹੈਗੀ ਤੇ ਇੰਨਾ ਕੁ ਜ਼ਿਆਦਾ ਸੋਹਣਾ ਹੈ ਨਾ, ਤੇ ਇਹ ਮਤਲਬ ਜਦੋਂ ਆਪਾਂ ਸੁਣਦੇ ਹੈਗੇ ਨਾ ਨਾ ਸਪੈਸ਼ਲੀ ਜਿਹੜੇ ਬॉयਜ਼ ਆ, ਯੂਥ ਹੈ, ਤੁਹਾਨੂੰ ਪਤਾ ਕਿ ਤੁਹਾਨੂੰ ਜਾਣ ਕੇ ਵੀ ਇਸ ਚੀਜ਼ ਨੂੰ ਹੈਰਾਨੀ ਹੋਊਗੀ ਕਿ ਜਦੋਂ ਆਪਾਂ ਕਿਸੇ ਨਾਲ ਗੱਲ ਕਰਦੇ ਨਾ, ਇਨਫੈਕਟ ਮੇਰੀ ਕੱਲ ਗੱਲ ਹੋਈ ਨਾ ਕਿ ਤੁਹਾਡੀ ਇੰਟਰਵਿਊ ਕਰਨੀ, ਤਾਂ ਤੁਹਾਡੇ ਨਾ ਗਾਣੇ ਜਿਹੜੇ ਯੂਥ ਆ ਨਾ ਉਹਨਾਂ ਦੇ ਉਂਗਲਾਂ ਤੇ ਯਾਦ ਆ। ਕਹਿੰਦੇ ਜਦੋਂ ਆਪਾਂ ਐਨਰਜੀ ਫੀਲ ਕਰਨੀ ਹੁੰਦੀ ਹੈ ਨਾ ਤੇ ਉਦੋਂ ਆਪਾਂ ਨਾ ਸੁਰਜੀਤ ਖਾਨ ਜੀ ਦੇ ਇਸ ਤਰ੍ਹਾਂ ਦੇ ਇਹ ਗਾਣੇ ਪਤਾ ਨਹੀਂ ਕਿਹੜੇ ਕਿਹੜੇ ਗਿਣਾ ਦਿੱਤੇ ਹੈਗੇ ਨੇ ਨਾ, ਇੰਨੇ ਮਤਲਬ ਇਹ ਮੈਂ ਤੁਹਾਨੂੰ ਉਹਨਾਂ ਦਾ ਮੈਸੇਜ ਦੇ ਰਹੀ ਹਾਂ ਕਿ ਉਹ ਜਦੋਂ ਖੁਦ ਨੂੰ ਐਨਰਜੈਟਿਕ ਫੀਲ ਕਰਨਾ ਹੁੰਦਾ ਨਾ, ਤੁਹਾਡੇ ਗਾਣੇ ਸੁਣਦੇ ਹੋ।
ਮੈਂ thank you ਜੀ। ਐਨਰਜੈਟਿਕ ਗਾਣੇ ਬਹੁਤ ਸਾਰੇ, ਇਸ ਦੇ ਵਿੱਚ ਵੀ ਬਹੁਤ ਘੈਂਟ ਖੂਬਸੂਰਤ ਗਾਣੇ ਨੇ। ਔਰ ਜਿਹਦਾ ਸਟੱਬਰਨ ਮੇਰਾ ਵੱਡੇ ਵੱਡੇ ਵੈਲੀ ਯੰਗਸਟਰ ਲਈ ਮੈਂ ਗਾਣੇ, ਮੈਂ ਐਕਚੁਅਲੀ ਮੈਂ ਹਰ ਮੂਡ ਦਾ ਗਾਣਾ ਗਾਈ ਜਾਂਦਾ, ਇਸ ਕਰਕੇ ਸਰੋਤਿਆਂ ਨੂੰ ਜ਼ਿਆਦਾ ਪਸੰਦ ਆਉਂਦਾ। ਮਿੱਤਰਾਂ ਦਾ ਰਹਿੰਦਾ ਇਹ ਸੁਰਖੀਆਂ 'ਚ ਨਾ, ਜੱਟਾਂ ਦੇ ਪੁੱਤ ਮਾੜੇ ਨਹੀਂ ਹੁੰਦੇ, ਹੈ ਨਾ, ਕਿੱਕਲੀ ਪਾ ਕੇ, ਸਟੱਬਰਨ, ਦਿਲ ਦੀ ਕਿਤਾਬ, ਫੋਰ ਐਵਰ ਗਾਣੇ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਮੇਰੀ ਬਹੁਤ ਲੰਮੀ ਕਤਾਰ ਆ, ਕਿੱਕਲੀ ਪਾ ਕੇ, ਹੁਸਨ, ਬਹੁਤ ਸਾਰੇ ਗਾਣੇ ਨੇ ਜਿਹੜੇ ਸਰੋਤਿਆਂ ਨੇ ਇੰਨਾ ਪਿਆਰ ਬਖਸ਼ਿਆ।
ਦਿਲ ਦੀ ਕਿਤਾਬ।
ਅਤੇ ਟਰੱਕਾਂ ਵਾਲੇ ਗਾਣੇ ਮੈਂ ਬਾਹਰ ਕੀਤੇ ਜਿਹੜੇ ਜਾ ਕੇ, ਸੋ ਸਭ ਮੈਨੂੰ ਮੇਰਾ ਹਰ ਮੂਡ ਹਰ ਰੰਗ ਸਰੋਤਿਆਂ ਨੇ ਪਸੰਦ ਕੀਤਾ। ਸੋ ਉਹਨਾਂ ਦਾ thanks ਆ, ਬਸ ਇਹ thanks ਹੀ ਆ
ਅੱਛਾ, ਤੁਸੀਂ ਨਾ ਇੰਡਸਟਰੀ ਨਾਲ ਇੰਨੇ ਸਾਲ ਤੋਂ ਹੈਗੇ ਹੋ, ਹੈ ਨਾ, ਤੇ ਇੰਨੇ ਤੁਸੀਂ ਬਦਲਦੇ ਹੋਏ ਹਰ ਰੰਗ ਦੇਖਿਆ ਇੰਡਸਟਰੀ ਦੇ ਵਿੱਚ, ਕਿਸ ਤਰ੍ਹਾਂ ਦੇ ਟ੍ਰੈਂਡ ਚੱਲਦੇ ਹੋਏ, ਟ੍ਰੈਂਡ ਬਦਲੇ ਹੈਗੇ ਆ। ਹੁਣ ਤਾਂ ਸਾਡੀ ਪੰਜਾਬੀ ਇੰਡਸਟਰੀ ਨੋ ਡਾਊਟ ਬਹੁਤ ਸੋਹਣਾ ਕੰਮ ਕਰ ਰਹੀ ਹੈਗੀ ਹੈ, ਹੈ ਨਾ।
ਬਹੁਤ। ਹਾਂਜੀ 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 ਹਾਂਜੀ।
ਜੇ ਤੁਸੀਂ ਹੁਣ ਪਿੱਛੇ ਮੁੜ ਕੇ ਦੇਖੋ ਨਾ, ਜਦੋਂ ਤੁਸੀਂ ਸਤਾਰਾਂ ਸਾਲ ਦੀ ਉਮਰ ਵਾਲੇ ਸੁਰਜੀਤ ਖਾਨ ਨੂੰ ਹੁਣ ਦੁਬਾਰਾ ਯਾਦ ਕਰੋ, ਤਾਂ ਉਹਨਾਂ ਨੂੰ ਕੀ ਸੁਜੈਸ਼ਨ ਦੇਣਾ ਚਾਹੋ ਹੁਣ?
ਮੈਂ ਸੁਜੈਸ਼ਨ ਇਹੀ ਦੇਣਾ ਚਾਹੁੰਦਾ ਵੀ ਮਿਊਜ਼ਿਕ ਦੀ ਕੋਈ ਪਰਿਭਾਸ਼ਾ ਨਹੀਂ ਹੁੰਦੀ। ਤੁਸੀਂ ਮਿਊਜ਼ਿਕ ਨੂੰ ਜ਼ਮਾਨੇ ਨੂੰ ਫੜ ਕੇ ਰੱਖੋ। ਕਹਿੰਦੇ ਨੇ ਨਾ, ਜਦੋਂ ਤੁਸੀਂ ਜ਼ਮਾਨੇ ਨੂੰ ਫੜ ਕੇ ਰੱਖਦੇ ਹੋ, ਯੰਗਸਟਰ ਦੇ ਵਿੱਚ ਰਹੋ, ਉਹਨਾਂ ਨੂੰ ਦੇਖੋ ਕੀ ਕਰਦੇ ਨੇ। ਜ਼ਮਾਨਾ ਚੇਂਜ ਹੁੰਦਾ। ਹੁਣ ਕਈ ਕਹਿੰਦੇ ਨੇ ਫਾਸਟ ਫੂਡ ਬਹੁਤ ਖਾਣ ਲੱਗੇ ਹੁਣ। ਹੁਣ ਜੇ ਅਸੀਂ ਸੋਚੀਏ ਵੀ ਅੱਜ ਤੋਂ ਵੀਹ ਸਾਲ ਪਹਿਲਾਂ ਉਰੇ ਫਾਸਟ ਫੂਡ ਹੁੰਦਾ ਹੀ ਨਹੀਂ ਸੀ ਜ਼ਿਆਦਾ, ਮੈਕੜੀ ਮੁਕੜੀ ਆਈ ਨਹੀਂ ਸੀ ਉਰੇ, ਹੈ ਨਾ, ਤਾਂ ਖਾਣਾ ਕਿੱਥੋਂ ਸੀਗਾ? ਸੋ ਇਹ ਜਿਹੜੀ ਜਨਰੇਸ਼ਨ ਗੈਪ ਹੈ, ਰਹਿਣਾ ਹੀ ਰਹਿਣਾ। ਸੋ ਜਿਹੜੀ ਚੀਜ਼ ਅੱਜ ਦਾ ਦੌਰ, ਮੈਂ ਕੋਸ਼ਿਸ਼ ਕਰਦਾ, ਇਹ ਨਹੀਂ ਕਿ ਮੈਂ ਬਹੁਤ ਜ਼ਿਆਦਾ ਸਿਆਣਾ, ਸੋ ਬਟ ਇਹ ਹੈ ਕਿ ਮੈਂ ਕੋਸ਼ਿਸ਼ ਕਰਦਾ ਕਿ ਅੱਜ ਦੀ ਜਿਹੜਾ ਸਮਾਂ ਚੱਲ ਰਿਹਾ ਉਹਨੂੰ ਫੜ ਕੇ ਰੱਖਾਂ। ਸੋ ਇਸ ਕਰਕੇ ਸਰੋਤੇ ਥੋੜ੍ਹਾ ਜਿਹਾ ਮੈਨੂੰ ਪਿਆਰ ਬਖਸ਼ੀ ਜਾਂਦੇ ਨੇ।
ਨਹੀਂ, ਜਦੋਂ ਤੁਸੀਂ ਕਰੀਅਰ ਦੀ ਸ਼ੁਰੂਆਤ ਕੀਤੀ ਸੀਗੀ ਨਾ, ਤੇ ਅੱਜ ਕੱਲ੍ਹ ਜਿਹੜੇ ਨਿਊ ਕਮਰਸ ਆ ਰਹੇ ਹੈਗੇ ਨੇ, ਉਹ ਕਰੀਅਰ ਦੀ ਸ਼ੁਰੂਆਤ ਕਰਦੇ ਨੇ, ਤਾਂ ਤੁਹਾਨੂੰ ਤੁਸੀਂ ਆਪਣੇ ਵਾਲੇ ਉਹ ਪਿਛਲੇ ਵਾਲੇ ਸਮੇਂ ਨੂੰ ਤੇ ਅੱਜ ਵਾਲੇ ਨਿਊ ਕਮਰਸ ਆ, ਉਹਨਾਂ ਨੂੰ ਦੇਖ ਕੇ ਕੀ ਡਿਫਰੈਂਸ ਫੀਲ ਕਰਦੇ ਹੋ?
ਨਹੀਂ, ਡਿਫਰੈਂਸ ਤਾਂ ਬਹੁਤ ਹੈ ਜੀ, ਡਿਫਰੈਂਸ ਬਹੁਤ ਹੈ। ਅਤੇ ਡਿਫਰੈਂਸ ਤਾਂ ਆਹੀ ਹੈ ਕਿ ਹਰ ਚੀਜ਼ ਚੇਂਜ ਹੋ ਜਾਂਦੀ ਹੈ। ਉਹੀ ਮੈਂ ਦੱਸੀ ਜਾਂਦਾ ਕਿ ਜਨਰੇਸ਼ਨ ਗੈਪ ਤਾਂ ਰਹਿਣਾ ਹੀ ਰਹਿਣਾ। ਤੁਸੀਂ ਜਿੰਨੇ ਮਰਜ਼ੀ ਫਾਰਵਰਡ ਹੋ ਜਾਓ, ਤੁਹਾਡੇ ਜਿਹੜੇ ਆਲੀ ਅਗਲੀ ਜਨਰੇਸ਼ਨ ਉਹ ਤੁਹਾਡੇ ਤੋਂ ਜ਼ਿਆਦਾ ਫਾਰਵਰਡ ਹੋ ਗਈ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਨਾ, ਪਹਿਲਾਂ ਇਹ ਜ਼ਮਾਨਾ ਨਹੀਂ, ਇੱਕ ਤੁਹਾਡੇ jagbani ਦੇ ਵਿੱਚ ਐਡ ਲੱਗਦੀ ਹੁੰਦੀ ਸੀ, ਮੈਨੂੰ ਯਾਦ ਹੈ, ਮੇਰੀ ਵੀ ਬਹੁਤ ਲੱਗੀਆਂ ਨੇ। ਜਦੋਂ ਇੱਕ ਫਰੰਟ ਪੇਜ 'ਤੇ ਐਡ ਆ ਜਾਂਦੀ ਸੀ, ਬੱਲੇ ਬੱਲੇ ਰੌਲਾ ਪੈ ਜਾਂਦਾ ਸੀ ਵੀ ਐਲਬਮ ਆ ਗਈ ਹੋਵੇ, ਬੱਲੇ ਹਿੱਟ ਹੋ ਜਾਂਦਾ ਸੀ ਗਾਣਾ, ਹੈ ਨਾ। ਸੋ ਉਹ ਚੀਜ਼ਾਂ ਹੁਣ ਚੇਂਜ ਹੋ ਗਈਆਂ, ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ, ਚੈਨਲਸ ਦਾ ਅਤੇ ਚੈਨਲ ਦਾ ਜ਼ਮਾਨਾ ਆਇਆ, ਉਹ 'ਤੇ ਬੜੀ ਮਾਰੋ ਮਾਰ ਰਹੀ। ਫਿਰ ਜਲੰਧਰ ਦੂਰਦਰਸ਼ਨ ਦਾ ਟਾਈਮ ਆਇਆ, ਫਿਰ ਹੁਣ ਅੱਜ ਕੱਲ੍ਹ ਦੇਖੋ ਤੁਸੀਂ ਚੈਨਲਾਂ ਦਾ ਵੀ ਗਿਆ ਅਤੇ ਸੋਸ਼ਲ ਮੀਡੀਆ 'ਤੇ ਆ ਗਿਆ ਸਾਰਾ ਕੁਝ। ਪਹਿਲਾਂ ਵਨ ਡੇ ਮੈਚ ਹੁੰਦਾ ਸੀਗਾ, ਟਵੰਟੀ ਟਵੰਟੀ ਦੇ ਆ ਗਿਆ, ਹੁਣ ਇਹ ਫਾਸਟ ਹੋ ਗਈ ਲਾਈਫ ਬਹੁਤ ਜ਼ਿਆਦਾ।
ਸਟਰਗਲ ਦੀ ਜੇ ਗੱਲ ਕਰੀਏ ਨਾ, ਤਾਂ ਸਟਰਗਲ ਤਾਂ ਬਹੁਤ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਸਟਰਗਲ ਦੀਆਂ ਕਹਾਣੀਆਂ ਬਹੁਤ ਸੁਣਦੇ ਆ।
ਨਹੀਂ, ਸਟਰਗਲ ਤਾਂ ਹੈਗਾ
ਤੁਹਾਡਾ ਅੱਜ ਕੱਲ੍ਹ ਨਾ ਫਿਰ ਵੀ ਇੱਕ ਥੋੜ੍ਹਾ ਜਿਹਾ ਹੀ ਲੱਗਦਾ ਹੁੰਦਾ ਕਿ ਟੈਲੈਂਟ ਹੈ ਨਾ ਜੇ ਕਿਸੇ 'ਚ, ਤਾਂ ਸੋਸ਼ਲ ਮੀਡੀਆ ਇੰਨਾ ਕੁ ਹੈਲਪ ਕਰਦਾ ਹੈ ਕਿ ਸੋਸ਼ਲ ਤੁਹਾਡੇ 'ਚ ਟੈਲੈਂਟ ਹੈ, ਸੋਸ਼ਲ ਮੀਡੀਆ 'ਤੇ ਬਹੁਤ ਫੈਲ ਜਾਂਦਾ ਹੈ, ਹੈ ਨਾ। ਪਰ ਉਦੋਂ ਨਹੀਂ ਸੀ ਸੋਸ਼ਲ ਮੀਡੀਆ, ਤਾਂ ਉਦੋਂ ਕਿੰਨਾ ਕੁ ਟੈਲੈਂਟ ਸੀ, ਕਿੰਨਾ ਕੁ ਡਿਫੀਕਲਟ ਸੀ ਆਪਣੇ ਟੈਲੈਂਟ ਨੂੰ ਦਿਖਾਉਣਾ ਤੇ ਕਿੰਨਾ ਕੁ ਸਟਰਗਲ ਕਰਨਾ?
ਬਹੁਤ ਜ਼ਿਆਦਾ ਡਿਫਰੈਂਸ ਸੀ ਪਹਿਲਾਂ। ਪਹਿਲਾਂ ਤਾਂ ਹੌਲੀ ਹੌਲੀ ਕਰਕੇ ਗਰਾਊਂਡ ਤੋਂ ਬੰਦਾ ਉੱਪਰ ਆਉਂਦਾ ਸੀਗਾ। ਹੁਣ ਤਾਂ ਜੇ ਤੁਹਾਡੇ 'ਚ ਥੋੜ੍ਹਾ ਜਿਹਾ ਟੈਲੈਂਟ ਆ ਤਾਂ ਤੁਸੀਂ ਉਹ ਦਿਨਾਂ ਰਾਤੋਂ ਰਾਤ ਵਾਇਰਲ ਹੋ ਜਾਂਦਾ। ਪਰ ਇਹ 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 ਫਰਕ ਪੈ ਗਿਆ, ਹੁਣ ਸੌਖਾ ਹੋ ਗਿਆ ਕੰਮ ਬਹੁਤ ਜ਼ਿਆਦਾ। ਪਹਿਲਾਂ ਤਾਂ ਬਹੁਤ ਜ਼ਿਆਦਾ ਔਖਾ ਸੀਗਾ ਗਾਉਣਾ ਅਤੇ ਹੁਣ ਤਾਂ ਗਾਈ ਜਾਂਦਾ। ਤਾਂ ਹੀ ਤਾਂ ਫਿਰ ਅੱਜ ਕੱਲ੍ਹ ਕਹਿੰਦੇ ਹੁੰਦੇ ਵੀ ਕਿ ਕਾਫੀ ਸਿੰਗਰ ਜਿੱਦਾਂ ਸਟੂਡੀਓ ਵੜ ਕੇ ਤਾਂ ਗਾ ਲੈਂਦੇ ਆ ਅਤੇ ਬਟ ਜਦੋਂ ਸਟੇਜ 'ਤੇ ਫਿਰ ਕਹਿੰਦੇ ਉਹ ਸੇਮ ਆਵਾਜ਼ ਨਹੀਂ ਆਉਂਦੀ। ਅੱਜ ਕੱਲ੍ਹ ਮਸ਼ੀਨੀ ਯੁੱਗ ਵੀ ਬਹੁਤ ਜ਼ਿਆਦਾ ਸਪੋਰਟ ਕਰਦਾ, ਕਾਫੀ ਕੁਛ ਚੇਂਜ ਹੋ ਗਿਆ, ਕਾਫੀ ਕੁਛ।
ਤੁਹਾਨੂੰ ਆਪਣਾ ਜਿਹੜਾ ਪਹਿਲਾ ਦਿਨ ਸੀ ਤੁਹਾਡਾ ਕੋਈ ਸ਼ੂਟ ਦਾ ਜਾਂ ਉਹ ਯਾਦ ਹੈ ਤੁਹਾਨੂੰ? ਤੁਹਾਨੂੰ ਤੁਹਾਨੂੰ ਮਤਲਬ ਇੱਥੋਂ ਤੱਕ ਪਹੁੰਚਣਾ ਕਿੰਨਾ ਕੁ ਡਿਫਿਕਲਟੀਜ਼ ਆਈਆਂ ਸੀ, ਕਿ ਇੱਕ ਟਾਈਮ ਤੇ ਤੁਹਾਨੂੰ ਇਹ ਲੱਗਿਆ ਸੀ ਕਦੇ ਕਿ ਆ ਤੁਹਾਡਾ ਗੁੱਡ ਲੱਕ ਸੀ ਕਿ ਤੁਹਾਨੂੰ ਸਭ ਕੁਝ ਸਟੈਪ ਬਾय ਸਟੈਪ ਮਿਲਦਾ ਰਿਹਾ?
ਮੈਨੂੰ ਮੈਂ ਇਸ ਗੱਲ 'ਚ ਮੈਂ ਲੱਕੀ ਸਮਝਦਾ ਬਹੁਤ ਜ਼ਿਆਦਾ। ਮਿਹਨਤ ਸਾਰੇ ਹੀ ਕਰਦੇ ਨੇ ਪਰ ਫਲ ਕਿਸੇ ਕਿਸੇ ਨੂੰ ਲੱਗਦਾ। ਪਰ ਮੈਂ ਇਸ ਕੰਮ 'ਚ ਮੈਂ ਬਹੁਤ ਲੱਕੀ ਰਿਹਾ ਕਿ ਮੈਂ ਜ- ਸਰੋਤਿਆਂ ਨੂੰ ਪਹਿਲੀ ਵਾਰੀ ਕਬੂਲ ਲਿਆ, ਮੈਂ ਪਿੱਛੇ ਮੁੜ ਕੇ ਦੇਖਿਆ ਨਹੀਂ ਹੁਣ ਤੱਕ। ਸੋ ਡਿਫੀਕਲਟੀ ਤਾਂ ਚਲੋ ਮਿਹਨਤ ਤਾਂ ਕਰਨੀ ਪੈਂਦੀ ਹੈ। ਮਿਹਨਤ ਮੈਂ ਹੁਣ ਵੀ ਕਰਦਾ, ਕਰ ਹੀ ਰਿਹਾ। ਮੈਨੂੰ ਮੇਰੇ 'ਚ ਜਿੱਦਣ ਮੈਂ ਆਪਣੇ ਤੁਸੀਂ ਕਹਿੰਦੇ ਕੋਈ ਥੋੜ੍ਹਾ ਜਿਹਾ ਮੈਂ ਅੱਜ ਤੱਕ ਮੈਂ ਥੋੜ੍ਹਾ ਜਿਹਾ ਵੀ ਮਾਰਕੀਟ 'ਚ ਮੈਂ ਲੋਕ ਸਮੇਂ ਨੂੰ ਫੜਿਆ ਹੋਇਆ। ਸੋ ਇਸੇ ਕਰਕੇ ਜਿਸ ਦਿਨ ਮੇਰੀ ਮਿਹਨਤ ਘੱਟ ਗਈ, ਜਿਸ ਦਿਨ ਮੇਰੀ ਐਨਰਜੀ ਅੰਦਰੋਂ ਖਤਮ ਹੋ ਗਈ ਕੰਮ ਕਰਨ ਪ੍ਰਤੀ, ਸੋ ਮੈਂ ਮੈਨੂੰ ਲੱਗਦਾ ਕਿ ਮੈਂ ਡਾਊਨ ਆ ਜਾਊਂਗਾ, ਬਿਲਕੁਲ ਥੱਲੇ ਆ ਜਾਊਂਗਾ ਫਿਰ। ਸੋ ਇਸ ਕਰਕੇ ਹੈ ਕਿ ਮਿਹਨਤ ਕਰਦੇ ਰਹਿਣਾ ਚਾਹੀਦਾ। ਜਦੋਂ ਤੱਕ ਤੁਸੀਂ ਮਿਹਨਤ ਕਰ ਰਹੇ ਹੋ ਕਿਸੇ ਫੀਲਡ ਦੇ ਵਿੱਚ ਹੈ ਤਾਂ ਕਾਮਯਾਬੀ ਤੁਹਾਨੂੰ ਰੋਕ ਨਹੀਂ ਮਿਲਣੀ ਮਿਲਣੀ ਹੈ।
ਪਤਾ Surjit Khan, ਜਿਹੜੇ ਟਾਈਮ ਦੇ ਵਿੱਚ ਤੁਹਾਡਾ ਤੁਹਾਡੀ ਐਂਟਰੀ ਹੋਈ ਸੀ ਇਸ ਇੰਡਸਟਰੀ ਦੇ ਵਿੱਚ ਹਨਾ, ਤੇ ਮੈਂ ਜੇ ਉਸ ਟਾਈਮ ਦੇ ਸਿੰਗਰਸ ਦੀ ਗੱਲ ਕਰਾਂ ਨਾ, ਤਾਂ ਉਹ ਇਸ ਤਰ੍ਹਾਂ ਦੇ ਸਾਰੇ ਹੀ ਸਿੰਗਰ ਤਕਰੀਬਨ ਅਜਿਹੇ ਹੈਗੇ ਨੇ ਕਿ ਅੱਜ ਵੀ ਜਦੋਂ ਉਹਨਾਂ ਦਾ ਕੋਈ ਗੀਤ ਆਉਂਦਾ ਹੈ ਨਾ, ਤਾਂ ਫੈਨਸ ਬਹੁਤ ਐਕਸਾਈਟਡ ਹੁੰਦੇ ਆ, ਕਿਉਂਕਿ ਉਹ ਜਿਹੜਾ ਸਿੰਗਿੰਗ ਦਾ ਤਰੀਕਾ ਸੀ ਜਾਂ ਕਹਿ ਲਓ ਜੋ ਆਵਾਜ਼ 'ਚ ਇੱਕ ਦਮ ਸੀ, ਉਹ ਡਿਫਰੈਂਟ ਸੀ ਹਨਾ। ਅੱਜ ਕੱਲ੍ਹ ਵੀ ਬਹੁਤ ਸੋਹਣਾ ਟੈਲੈਂਟ ਹੈਗਾ, ਪਰ ਕਿਤੇ ਨਾ ਕਿਤੇ ਡਿਫਰੈਂਸ਼ੀਏਟ ਕਰਦੇ ਹੈਗੇ ਨੇ ਲੋਕੀ ਨਾ।
ਥੋੜ੍ਹਾ ਜਿਹਾ ਕਿ <clears throat> music ਦੀ ਮਿਊਜ਼ਿਕ ਤਾਂ ਖੈਰ ਵਧਿਆ ਹੀ ਹੈ ਸਾਡਾ, ਇੱਦਾਂ ਦੀ ਗੱਲ ਨਹੀਂ ਕਿ ਮਿਊਜ਼ਿਕ ਮਿਊਜ਼ਿਕ ਚੇਂਜ ਹੋ ਜਾਂਦਾ, ਬੀਟਸ ਚੇਂਜ ਹੋਈ ਜਾਂਦੀਆਂ ਨੇ, ਸ਼ਬਦ ਵੀ ਚੇਂਜ ਹੋ ਗਏ ਹੁਣ। ਸਿਰਾ, ਵੱਲਾ, ਅੱਤ, ਘੈਂਟ ਹੈ ਨਾ, ਇਹ ਸ਼ਬਦ ਪਹਿਲਾਂ ਨਹੀਂ ਹੁੰਦੇ ਸੀਗੇ। ਸੋ ਚੇਂਜ ਮੇ ਮੇਰੇ ਖਿਆਲ ਖਿਆਲ ਦੇ ਵਿੱਚ ਹੈ ਕਿ ਇਹ ਇਹ ਇਹਨੂੰ ਰੋਕ ਨਹੀਂ ਸਕਦੇ ਤੁਸੀਂ, ਇਹ ਹੁੰਦਾ ਰਹਿਣਾ। ਜਿਹੜੇ ਪੁਰਾਣੇ ਸੀਗੇ ਉਹਨਾਂ ਨੇ ਉਹਨਾਂ ਦੀ ਐਕਚੁਅਲੀ ਜਿਹੜਾ ਦੌਰ ਤੁਸੀਂ ਗੁਜ਼ਾਰਦੇ ਹੋ ਨਾ, ਉਹ ਦੌਰ ਤੁਹਾਨੂੰ ਹਮੇਸ਼ਾ ਚੰਗਾ ਲੱਗਦਾ। ਹੁਣ ਜਿੱਦਾਂ ਮੈਂ ਹੁਣ ਦੁਨੀਆ ਘੁੰਮ ਲਿਆ, ਮੈਂ ਬਹੁਤ ਥਾਵਾਂ 'ਤੇ ਗਿਆ, ਜਦੋਂ ਆਪਣੇ ਪਿੰਡ ਵੱਲ ਨੂੰ ਜਾਂਦਾ ਤਾਂ ਮੈਨੂੰ ਸੋਹਣਾ ਲੱਗਦਾ ਕਿਉਂਕਿ ਮੇਰਾ ਬਚਪਨ ਉੱਥੇ ਗੁਜ਼ਾਰਿਆ ਹੋਇਆ, ਉਹ ਮੈਨੂੰ ਉਹੀ ਚੰਗਾ ਲੱਗਦਾ ਹੈ ਨਾ। ਸੋ ਇੱਦਾਂ ਕਰਕੇ ਆ ਕਿ ਜਿਹੜੇ ਜਿਹੜੇ ਦੌਰ 'ਚ ਬੰਦਾ ਸੁਣਦਾ, ਅਤੇ ਹੁਣ ਜਿਹੜੇ ਅੱਜ ਦੇ ਦੌਰ ਦੇ ਸਿੰਗਰ ਹੈ ਹੈ ਨਾ, ਅਤੇ ਜਿਹੜੀ ਅੱਜ ਦੀ ਜਨਰੇਸ਼ਨ ਉਹਨੂੰ ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਨਾਲ ਹਾਣ ਦਾ ਲੱਗਦਾ ਉਹਨਾਂ ਨੂੰ ਵੀ ਸਾਡੇ ਹਾਣ ਦੀ ਗੱਲ ਕਰਦਾ। ਸੋ ਇਹ ਇੰਨਾ ਇੱਦਾਂ ਹੈਗਾ ਜੇ ਅਸੀਂ ਕੋਸ਼ਿਸ਼ ਕਰੀਏ, ਜਿੱਦਾਂ ਮੇਰੇ ਗਾਣਾ ਸੀਗਾ ਹੁਣ ਫਿਲਮ 'ਚ ਵੀ ਆਇਆ ਸੀ, ਸਟੱਬਰਨ ਗਾਣੇ ਦਾ ਨਾਂ ਸੀਗਾ। ਸੋ ਵੱਡੇ ਵੱਡੇ ਵੈਲੀ ਵੈਲ ਪਾਉਣਾ ਛੱਡ ਗਏ, ਉਹ ਲੋਕਾਂ ਨੇ ਪਸੰਦ ਕੀਤਾ ਬਹੁਤ ਜ਼ਿਆਦਾ। ਦਿਲ ਦੀ ਕਿਤਾਬ ਹੈ। ਮੈਂ ਡਿਫਰੈਂਟ ਡਿਫਰੈਂਟ ਕਰਦਾ ਰਹਿੰਦਾ ਥੋੜ੍ਹੇ ਥੋੜ੍ਹੇ ਐਕਸਪੈਰੀਮੈਂਟ। ਕਈ ਐਕਸਪੈਰੀਮੈਂਟ ਕਾਮਯਾਬ ਹੋ ਜਾਂਦੇ, ਕਈ ਨਹੀਂ ਵੀ ਹੁੰਦੇ। ਸੋ ਕੋਈ ਗੱਲ ਨਹੀਂ, ਮੈਂ ਕਰੀ ਜਾਂਦਾ। ਪਰ
ਹੁਣ ਜਿਵੇਂ ਤੁਸੀਂ ਪਿੰਡਾਂ ਦੀ ਵੀ ਗੱਲ ਕੀਤੀ ਹੈ ਨਾ, ਤੁਸੀਂ ਜਦੋਂ ਛੋਟੇ ਹੁੰਦੇ ਸੀ, ਜੇ ਤੁਹਾਡੇ ਤੁਹਾਡੇ ਬਚਪਨ ਦੇ ਵਿੱਚ ਜਾਈਏ ਤਾਂ ਤੁਹਾਡਾ ਸ਼ੁਰੂ ਤੋਂ ਮਨ ਕਰਦਾ ਸੀ ਕਿ ਤੁਸੀਂ ਸਿੰਗਿੰਗ ਵੱਲ ਹੀ ਆਉਣਾ?
ਨਹੀਂ, ਮੈਨੂੰ ਸ਼ੌਕ ਬਹੁਤ ਸੀਗਾ। ਮੈਂ ਬਾਹਰ ਜਾ ਕੇ ਜਿੱਦਾਂ ਖੇਤਾਂ ਦੇ ਵਿੱਚ ਜਾ ਕੇ ਜਾਂ ਕਿਤੇ ਦੂਰ ਜਾ ਕੇ ਇਕੱਲੇ 'ਚ ਮੈਂ ਗਾਉਣਾ, ਸੋ ਮੇਰੇ ਅੰਦਰੋਂ ਸੀਗਾ ਗਾਉਣਾ, ਮੈਨੂੰ ਚੰਗਾ ਲੱਗਦਾ ਸੀ ਕਿ ਵੀ ਯਾਰ ਅੱਛ ਅੱਛਾ ਲੱਗਦਾ ਸੀ। ਸੋ ਇਹ ਨਹੀਂ ਪਤਾ ਪ੍ਰੋਫੈਸ਼ਨਲ ਕਦ ਹੋ ਗਿਆ। ਫਿਰ ਮੈਂ ਜਦੋਂ ਸਟੇਜਾਂ 'ਤੇ ਛੋਟੀ ਮੋਟੀਆਂ ਜਿੱਦਾਂ ਟੂਰਨਾਮੈਂਟ ਹੁੰਦੇ ਸੀਗੇ ਕਬੱਡੀ ਦੇ ਪਿੰਡਾਂ 'ਚ ਹੁੰਦੇ ਆ, ਉੱਥੇ ਗਾ ਦੇਣਾ, ਲੋਕਾਂ ਨੇ ਬੜਾ ਪਸੰਦ ਕਰਨਾ। ਅਤੇ ਫਿਰ ਮੈਂ ਯੂਥ ਫੈਸਟੀਵਲ ਕਾਲਜ ਆਇਆ ਆਪਣੇ, ਉੱਥੇ ਫਿਰ ਮੈਨੂੰ ਬੜਾ ਐਪਰੀਸ਼ੀਏਸ਼ਨ ਮਿਲੀ। ਸੋ ਇੱਦਾਂ ਕਰ ਕਰਦੇ ਕਰਦੇ ਬਸ ਪਤਾ ਹੀ ਨਹੀਂ ਲੱਗਿਆ ਫਿਰ ਕਦੋਂ ਪ੍ਰੋਫੈਸ਼ਨਲ ਹੋ ਗਏ।
ਕੰਪਲੀਮੈਂਟ ਜਦੋਂ ਮਿਲਦੇ ਹੈਗੇ ਆ ਤਾਂ ਚੰਗਾ ਲੱਗਦਾ। ਬੈਸਟ ਕੰਪਲੀਮੈਂਟ ਤੁਹਾਨੂੰ ਕਿਹੜਾ ਮਿਲਿਆ?
ਬਹੁਤ ਚੰਗਾ ਲੱਗਦਾ, ਕੰਪਲੀਮੈਂਟ ਤਾਂ ਬਹੁਤ ਮਿਲਦੇ ਆ ਜੀ, ਕੰਪਲੀ ਕੰਪਲੀਮੈਂਟ ਤਾਂ ਬਹੁਤ ਮਿਲਦੇ ਅਸੀਂ ਬਹੁਤ, ਪਰ ਚਲੋ ਪਰ ਮਾਲ ਮਾਲਕ ਦੀ ਰਹਿਮਤ ਹੈ ਤਾਂ ਹੁਣ ਆਪਣੀ ਮੂੰਹੋਂ ਚੰਗਾ ਨਹੀਂ ਲੱਗਦਾ ਕਹਿੰਦੇ, ਅੱਛੇ ਵੀ ਨਹੀਂ ਲੱਗਦੇ। ਸੋ ਸਰੋਤੇ ਦਾ ਪਿਆਰ ਵਾ ਜਿਹੜਾ ਹੁਣ ਤੱਕ ਬਣਾਇਆ ਹੋਇਆ, ਸਾਰੇ ਕੰਪਲੀਮੈਂਟ ਹੀ ਆ ਸਾਰੇ ਸਰੋਤਿਆਂ ਦਾ ਜਿਹੜਾ ਇੰਨਾ।
ਬਿਲਕੁਲ। ਅੱਜ ਕੱਲ੍ਹ ਤਾਂ ਅ, ਇੰਨਾ ਕੁ ਸੋਸ਼ਲ ਮੀਡੀਆ ਤੇ ਜਿਵੇਂ ਆਪਾਂ ਗੱਲ ਕੀਤੀ ਨਾ, ਫੈਨਸ ਦੇ ਨਾਲ ਤੁਸੀਂ ਡਾਇਰੈਕਟ ਜੁੜਦੇ ਹੈਗੇ ਹੋ, ਕੋਈ ਵੀ ਤੁਹਾਨੂੰ ਮੈਸੇਜ ਕਰਦੇ ਆ, ਤੁਹਾਨੂੰ ਫੈਨਸ ਦੇ ਜਦੋਂ ਮੈਸੇਜ ਆਉਂਦੇ ਆ ਤੁਸੀਂ ਉਹਨਾਂ ਨਾਲ ਇੰਟਰੈਕਟ ਕਰਦੇ ਹੋ?
ਮੈਂ ਹਾਂਜੀ, ਮੈਂ ਸੋਸ਼ਲ ਮੀਡੀਆ ਤੇ ਸੌਰੀ ਥੋੜ੍ਹਾ ਘੱਟ ਆਉਂਦਾ, ਮੈਂ ਬਹੁਤ ਘੱਟ ਆ ਸੋਸ਼ਲ ਮੀਡੀਆ 'ਤੇ, ਥੋੜ੍ਹਾ ਘੱਟ ਆ, ਬਟ ਮੈਨੂੰ ਚੰਗਾ ਲੱਗਦਾ, ਸਰੋਤੇ ਪਿਆਰ ਹੀ ਕਰਦੇ ਨੇ ਮੈਨੂੰ, ਕਿਸੇ ਨੇ ਮਾੜਾ ਤਾਂ ਅੱਜ ਤੱਕ ਕਿਹਾ ਨਹੀਂ, ਪਰ ਮੈਂ ਮਾੜੀ ਗੱਲ ਕਰਦਾ ਮੈਨੂੰ ਨਾ ਮੈਂ ਕਿਸੇ ਕੰਟਰੋਵਰਸੀ 'ਚ ਪਿਆ ਅੱਜ ਤੱਕ।
ਹਾਂ,
ਤੁਸੀਂ ਤੁਹਾਨੂੰ ਪਤਾ ਹੋਣਾ ਮੇਰਾ ਕੋਈ ਕਦੇ ਸੋਸ਼ਲ ਮੀਡੀਆ 'ਤੇ ਇੱਦਾਂ ਦਾ ਆਇਆ ਨਹੀਂ ਕਦੇ ਅੱਜ ਤੱਕ, ਨਾ ਮੈਨੂੰ ਚੰਗਾ ਲੱਗਦਾ ਇਹ ਆਉਣਾ ਕਿ ਮੈਨੂੰ ਮੈਂ ਮੇਰੀ ਅੰਦਰੋਂ ਦਿਲੋਂ ਇਹ ਹੈ ਕਿ ਬਸ ਸਰੋਤੇ ਮੇਰੇ ਮੈਨੂੰ ਗਾਣਿਆਂ ਕਰਕੇ ਜਾਣਨ, ਮੇਰੇ ਬਸ ਮੇਰੇ ਗਾਣਿਆਂ ਕਰਕੇ ਜਾਣਨ, ਮੈਨੂੰ ਚੰਗਾ ਲੱਗਦਾ ਉਹ। ਔਰ ਮੈਂ ਕੋਸ਼ਿਸ਼ ਕਰਦਾ ਕਿ ਹਰ ਵਾਰੀ ਅੱਛੇ ਤੋਂ ਅੱਛਾ ਕਰਾਂ। ਚਾਰ ਤਰੀਕ ਨੂੰ ਜਿਹੜੀ ਹੁਣ ਅ- ਅਪ੍ਰੈਲ ਨੂੰ ਜਿਹੜੀ ਐਲਬਮ ਰਿਲੀਜ਼ ਹੋਣੀ ਹੈ, ਆ ਹਿੱਟ ਐਲਬਮ ਨਾ ਹੀ ਹਿੱਟ ਐਲਬਮ ਉਹੀ ਦਿਮਾਗ 'ਚੋਂ ਨਿਕਲਿਆ, ਮੈਂ ਕਿਹਾ ਬੜੀ ਹਿੱਟ ਐਲਬਮ ਬਣ ਗਈ। ਸਾਰੇ ਗੋਰੀ ਬਾਈ ਵੀ ਮਿਊਜ਼ਿਕ ਜਿਨ੍ਹਾਂ ਨੇ ਕੀਤਾ ਤੇ ਕਿੰਗ, ਮੈਂ ਕਿਹਾ ਹਿੱਟ ਭਾਜੀ ਇਹੀ ਨਾਂ ਰੱਖ ਲਿਆ ਹਿੱਟ ਐਲਬਮ, ਕਹਿੰਦਾ ਹਿੱਟ ਐਲਬਮ ਵੀ ਰੱਖ ਦੋ, ਮੈਂ ਕਿਹਾ ਚਲੋ ਠੀਕ ਆ, ਅਸੀਂ ਤਾਂ ਕਰਕੇ ਇਹਦਾ ਨਾਂ ਹੀ ਹਿੱਟ ਐਲਬਮ ਰੱਖਤਾ। ਅੱਗੇ ਦੇਖੋ ਸਰੋਤੇ ਹਿੱਟ ਕਰਨ ਦੇਣ।
ਤਾਂ ਕਿਸ ਟਾਈਪ ਦੇ ਸੌਂਗਸ ਹੈਗੇ ਨੇ ਇਹਦੇ ਵਿੱਚ?
ਇਹ ਸਾਰੇ ਤਰ੍ਹਾਂ ਦੇ Song ਨੇ ਜੀ, ਜਿੱਦਾਂ ਸਟੱਬਰਨ ਟਾਈਪ ਵੀ ਹੈਗਾ, ਔਰ ਮੁੰਡੇ ਖੁੰਡਿਆਂ ਦੀ ਗੱਲ ਵੀ ਹੈਗੀ, ਕੁੜੀਆਂ ਦੀ ਗੱਲ ਵੀ ਹੈਗੀ ਆ, ਰੋਮਾਂਟਿਕ ਵੀ ਹੈ, ਹਰ ਤਰ੍ਹਾਂ ਦੇ ਮੂਡ ਦਾ ਗਾਣਾ ਉਹ ਪੂਰਾ ਬੈਲੈਂਸ ਕਰਕੇ ਰੱਖਿਆ। ਜਿੱਦਾਂ ਮੇਰੀ ਪਹਿਲਾਂ ਰਿਲੀਜ਼ ਹੁੰਦੀ ਸੀ ਐਲਬਮ, ਜਿੱਦਾਂ ਹੈਡਲਾਈਨਰ ਆਈ ਸੀਗੀ ਮੇਰੀ, ਉਹਦੇ 'ਚ ਗਾਣਾ ਸੀਗਾ ਜੁੱਤੀ ਚੂੰ ਚੂੰ ਕਰਦੀ, ਜੱਟਾਂ ਦੇ ਪੁੱਤ ਮਾੜੇ ਨਹੀਂ ਹੁੰਦੇ, ਮੁੰਡੇ ਚੱਕਣੇ ਨੂੰ ਖੜੇ ਨੇ ਤਿਆਰ, ਗਲੀ 'ਚ ਲੰਘਣਾ, ਬਸ ਇੱਦਾਂ ਦੇ ਸਾਰੇ ਤਰ੍ਹਾਂ ਦਾ ਫਲੇਵਰ ਹੈਗਾ ਐਲਬਮ 'ਚ। ਹਾਂਜੀ।
ਅੱਛਾ, ਡਿਊਟ ਹੈ ਕੋਈ ਇਹਦੇ ਵਿੱਚ ਜਾਂ ਸਿਰਫ ਜੇ ਅੱਜ ਅੱਜ ਦੇ ਟਾਈਮ 'ਚ ਜੇ ਤੁਸੀਂ ਡਿਊਟ ਕਰਨਾ ਚਾਹੋ ਤਾਂ ਕਿਹਦੇ ਨਾਲ ਕਰੋ, ਕੌਣ ਆ ਤੁਹਾਡੇ ਫੇਵਰੇਟ?
ਨਹੀਂ, ਡਿਊਟ ਡਿਊਟ ਨਹੀਂ ਹੈਗਾ ਡਿਊਟ ਨਹੀਂ। ਮੇਰਾ ਫੇਵਰਟ, ਮੇਰੇ ਸਾਰੀਆਂ ਸਾਰੀ ਕੁੜੀਆਂ ਵੀ ਫੇਵਰਟ ਨੇ ਜਿਹੜੇ ਚੰਗਾ ਗਾਉਂਦੀਆਂ ਨੇ, ਫੇਵਰਟ ਤਾਂ ਮੇਰੇ ਸਾਰੇ ਹੀ ਆ, ਪਰ ਮੈਂ ਡਿਊਟ ਜਦੋਂ ਗਾਊਂਗਾ ਤਾਂ ਦੇਖੂੰਗਾ, ਹਲੇ ਡਿਸਾਈਡ ਹੀ ਨਹੀਂ ਕੀਤਾ। ਹਾਂਜੀ, ਜਦੋਂ ਗਾਇਆ ਤਾਂ ਫਿਰ ਮੈਂ ਉਦੋਂ ਉਦੋਂ ਦੱਸੂਗਾ, ਹੁਣ ਪਹਿਲਾਂ ਨਹੀਂ ਦੱਸ ਸਕਦਾ।
ਅੱਛਾ, ਜਿਹੜੇ ਫੈਨਸ ਹੁੰਦੇ ਨੇ ਨਾ, ਜਿਹੜੇ ਤੁਹਾਨੂੰ ਚਾਹਣ ਵਾਲੇ ਨੇ, ਉਹ ਨਾ ਕਦੇ ਅ, ਸਭ ਦੀ ਇੱਕ ਜਦੋਂ ਸਾਨੂੰ ਵੀ ਮੈਸੇਜ ਆਉਂਦੇ ਆ ਨਾ, ਇੱਕ ਜਿਹੜੀ ਤੁਹਾਡੀ ਪ੍ਰੋਫੈਸ਼ਨਲ ਲਾਈਫ ਆ ਨਾ ਉਹਨੂੰ ਹਟ ਕੇ ਵੀ ਬਹੁਤ ਜਾਣਨਾ ਚਾਹੁੰਦੇ ਹੁੰਦੇ ਨੇ ਕਿ Surjit Khan ਡੇਲੀ ਰੂਟੀਨ 'ਚ ਕੀ ਖਾਂਦੇ ਆ, ਕਿਵੇਂ ਰਹਿੰਦੇ ਆ, ਕੀ ਕਰਦੇ ਆ, ਹੋਰ ਕੀ ਸ਼ੌਕ ਆ, ਕੀ ਸ਼ੌਕ ਹੈ ਤੁਹਾਨੂੰ ਇਸ ਤੋਂ ਇਲਾਵਾ?
ਬਸ ਦੋਸਤਾਂ ਮਿੱਤਰਾਂ ਨਾਲ ਕੌਫੀ ਪੀਣ ਦਾ ਸ਼ੌਕ ਹੈ ਮੈਨੂੰ।
ਅੱਛਾ, ਕਾਫੀ ਲਵਰ ਹੋ ਤੁਸੀਂ?
ਯਾ ਮੈਂ ਕੌਫੀ ਲਵਰ ਬਹੁਤ ਜ਼ਿਆਦਾ ਹਾਂ। ਤੁਸੀਂ ਬਲੀਵ ਨਹੀਂ ਕਰੋਗੇ, ਮੈਂ ਆਡੀਅੰਸ ਨੂੰ ਇਹ ਦੱਸਣਾ ਚਾਹੁੰਦਾ ਕੁਐਸਚਨ, ਕੌਫੀ ਕਿਤੇ ਪੀ ਸਕਦਾ ਮੈਂ, ਸੀ ਬੀ ਟੀ ਐਲ 'ਤੇ ਜਾਂਦਾ, ਸਟਾਰਬਕ 'ਤੇ ਕੌਫੀ ਪੀਂਦਾ, ਸੀ ਸੀ ਡੀ 'ਤੇ ਪੀ ਲੈਂਦਾ, ਬਹੁਤ ਜ਼ਿਆਦਾ ਸੀ ਬੀ ਟੀ ਐਲ 'ਤੇ ਪੀਂਦਾ। ਅਤੇ ਉਸ ਤੋਂ ਬਾਅਦ ਮੈਂ ਕਦੇ ਨਸ਼ਾ ਨਹੀਂ ਕੀਤਾ ਅੱਜ ਤੱਕ ਕੋਈ, ਨਾ ਮੈਂ ਡਰਿੰਕ ਕੀਤੀ ਹੈ, ਨਾ ਮੈਂ ਬੀਅਰ ਦਾ ਟੇਸਟ ਵੀ ਨਹੀਂ ਦੇਖਿਆ ਅੱਜ ਤੱਕ। ਸੋ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਯੰਗਸਟਰ ਜਿੰਨੇ ਹੈਗੇ, ਨਸ਼ਿਆਂ ਤੋਂ ਦੂਰ ਰਹੋ ਬਸ। ਸਭ ਤੋਂ ਵੱਡੀ ਮੇਰੀ ਇਹ ਰਿਕੁਐਸਟ ਹੈ ਕਿ ਨਸ਼ਾ ਨਹੀਂ ਕਰਨਾ ਚਾਹੀਦਾ। ਮੈਂ ਅੱਜ ਤੱਕ, ਮੈਂ ਖੁਦ ਬੈਠਾ ਤੁਹਾਡੇ ਸਾਹਮਣੇ ਵੀ ਮੈਂ ਕਦੇ ਕੋਈ ਨਸ਼ਾ ਨਹੀਂ ਕੀਤਾ, ਤੰਬਾਕੂ, ਸਿਗਰਟ, ਕੋਈ ਬੀਅਰ ਤੱਕ ਵੀ ਨਹੀਂ ਪੀਤੀ, ਸ਼ਰਾਬ ਤਾਂ ਬਹੁਤ ਦੂਰ ਦੀ ਗੱਲ ਆ, ਅੱਜ ਤੱਕ ਨਹੀਂ ਪੀਤੀ ਕਦੇ।
ਵੈਜੀਟੇਰੀਅਨ ਹੋ ਉੱਦਾਂ ਕਿ ਨਾਨ ਵੈਜ?
ਨਹੀਂ, non vegetarian, non vegetarian, non veg ਖਾਂਦਾ ਮੈਂ, ਬਟ ਹਾਂਜੀ, ਉੱਦਾਂ ਉੱਦਾਂ ਨਹੀਂ,
ਉੱਦਾਂ ਨਸ਼ੇ ਪੱਤੇ ਤੋਂ ਦੂਰ।
ਅੱਜ ਕੱਲ੍ਹ ਤਾਂ ਜਿਹੜੇ ਗਾਣੇ ਆਪਾਂ ਸੁਣਦੇ ਆ ਨਾ, ਤਾਂ ਉਹਦੇ ਵਿੱਚ ਵੀ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਕਰ ਹੁੰਦਾ ਹੈ।
ਇਹ ਹੁਣ ਪੰਜਾਬ ਦੇ ਨਾਲ ਨਾ ਐਕਚੁਅਲੀ ਬੇਸਿਕਲੀ ਕਲਚਰ ਦੇ ਨਾਲ ਜੁੜੀਆਂ ਚੀਜ਼ਾਂ ਨੇ। ਹੁਣ ਕਈ ਵਾਰੀ ਬਹੁਤ ਸਾਰੇ ਲੋਕੀ ਕਹਿ ਦਿੰਦੇ ਵੀ ਪੰਜਾਬ ਦੇ ਵਿੱਚ ਤੁਸੀਂ ਐਂ ਕਰਤਾ, ਜੋਸ਼ੀਲਾਪਣ ਪੰਜਾਬ ਦੇ ਬਲੱਡ ਦੇ ਅੰਦਰ ਹੈ। ਹੁਣ ਜੇ ਤੁਸੀਂ ਆਪਾਂ ਇੱਕ ਗੱਲ ਕਰਦੇ ਹਾਂ, ਜਦੋਂ ਨਾਈਨਟੀਨ ਫੋਰਟੀ ਸੈਵਨ ਦੇ ਵਿੱਚ ਕੰਟਰੀ ਆਜ਼ਾਦ ਹੋਇਆ ਆਪਣਾ, ਹੈ ਨਾ, ਜਦੋਂ ਆਜ਼ਾਦ ਹੋਇਆ ਗੋਰਿਆਂ ਤੋਂ ਵੀ ਆਜ਼ਾਦੀ ਦਵਾਈ ਆ, ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਦੀਆਂ ਨੇ। ਹੁਣ ਉਹਨਾਂ ਕੁਰਬਾਨੀਆਂ ਨੂੰ, ਸ਼ਹੀਦ ਊਧਮ ਸਿੰਘ ਨੂੰ ਜਾਂ ਭਗਤ ਸਿੰਘ ਨੂੰ, ਉਹਨਾਂ ਨੂੰ ਕਿੱਦਾਂ ਤੁਸੀਂ ਜੋਸ਼ੀਲਾਪਣ ਉਹਨਾਂ ਦਾ ਬਿਆਨ ਕਰਨਾ ਹੀ ਹੈ ਨਾ, ਹੈ ਨਾ। ਬਾਬਾ ਬੰਦਾ ਸਿੰਘ ਬਹਾਦਰ, ਵਾਰਾਂ ਜਦੋਂ ਗਾਉਣੀਆਂ ਨੇ, ਵਾਰਾਂ ਉਹਨਾਂ ਦੀ ਗਾਈ ਜਾਂਦੀ ਜਿਹੜਾ ਨੇ ਕੁਛ ਕੀਤਾ ਹੁੰਦਾ। ਸੋ ਇਸ ਕਰਕੇ ਚਾਹੁੰਦਾ ਵੀ ਜਦੋਂ ਜ਼ਿਆਦਾ ਕੱਚਾ ਨਾ ਲਿਖਣਾ ਚਾਹੀਦਾ, ਪਰ ਜਿਹੜਾ ਜੋਸ਼ੀਲਾਪਣ ਉਹ ਸਾਡੇ ਬਲੱਡ ਦੇ ਵਿੱਚ ਆ ਪੰਜਾਬ ਦੇ, ਉਹ ਰਹਿਣਾ ਹੀ ਆ, ਉਹ ਉਬਾਲੇ ਮਾਰਦਾ ਹੀ ਆ।
ਬਿਲਕੁਲ, ਇਹ ਚੀਜ਼ ਹੈਗਾ ਵੀ ਹੈ। ਤੇ ਜਦੋਂ ਪੰਜਾਬੀ ਉੱਠਦੇ ਹੈਗੇ ਆ ਨਾ, ਤਾਂ ਉਹ ਖੁਦ ਨੂੰ ਵੀ ਸਾਨੂੰ ਬੜਾ ਚੰਗਾ ਲੱਗਦਾ ਹੈ ਕਿ ਪੰਜਾਬੀ ਉੱਠ ਰਿਹਾ। ਤੇ ਅੱਜ ਕੱਲ੍ਹ ਤਾਂ ਪੰਜਾਬੀ ਪਹਿਲਾਂ ਤਾਂ ਸਿਰਫ ਇਹ ਸੀ ਨਾ ਕਿ ਪੰਜਾਬ ਤੱਕ ਸੀਮਿਤ ਰਹਿ ਗਿਆ, ਅੱਜ ਕੱਲ੍ਹ ਤਾਂ ਪੰਜਾਬੀ ਬਾਲੀਵੁੱਡ ਦੇ ਵਿੱਚ ਵੀ, ਹਾਲੀਵੁੱਡ ਦੇ ਵਿੱਚ ਵੀ, ਹਰ ਜਗ੍ਹਾ ਧੁੰਮਾਂ ਪਾਈ ਜਾਂਦੇ ਆ।
ਬੜਾ ਮਾਲਕ ਦਾ ਸ਼ੁਕਰਗੁਜ਼ਾਰ ਹਾਂ ਜੀ, ਪਰਮਾਤਮਾ ਦੀ ਮਿਹਰ ਹੋਈ ਹੈ, ਪੰਜਾਬੀ ਆਪਾਂ ਥੋੜ੍ਹੇ ਜਿਹੇ ਮੁੱਠੀ ਕੁ ਭਰ ਹੈ, ਪਰ ਪੂਰੀ ਦੁਨੀਆ 'ਤੇ ਰਾਜ ਕਰਦੇ ਹਾਂ ਨਾ, ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਬਸ ਆਹੀ ਗੱਲ ਹੈ ਕਿ ਜਿਹੜਾ ਇਹ ਦੌਰ ਜਿਹਾ ਤੁਰਿਆ ਹੋਇਆ ਕਿ ਉਹ ਫਲਾਣਾ, ਇੱਕ ਦੂਜੇ ਦੀ ਲੱਤਾਂ ਨਾ ਖਿੱਚੋ, ਪੰਜਾਬੀ ਉਹ ਮਿਲ ਕੇ ਰਹੋ, ਬਸ ਚੰਗਾ ਲੱਗਦਾ ਮੈਨੂੰ, ਬਹੁਤ ਚੰਗਾ ਲੱਗਦਾ ਜਦੋਂ ਸਾਰੇ ਪੰਜਾਬੀ ਪੰਜਾਬ ਦੀ ਗੱਲ ਕਰਦੇ ਆ। ਪੰਜਾਬ ਦੇ ਅੰਦਰ ਇਹ ਨਹੀਂ ਕਿ ਕੋਈ ਵੀ ਧਰਮ ਦਾ ਬੰਦਾ, ਕਿਸੇ ਵੀ ਧਰਮ ਦਾ ਬੰਦਾ, ਉਸ ਪੰਜਾਬੀ ਹੈ ਜਿਹੜਾ ਨਾ, ਪੰਜਾਬੀ ਜ਼ਿੰਦਾਬਾਦ, ਉਹਦਾ ਦਿਲ ਬਹੁਤ ਵੱਡਾ।
ਬਿਲਕੁਲ।
ਯਾ
ਮੈਂ ਤੁਹਾਡੇ ਦੇਖੇ ਨਾ, ਜਿਵੇਂ ਤੁਸੀਂ ਤਾਂ ਲਾਈਵ ਸ਼ੋਜ਼ ਬਾਹਰ ਵੀ ਜਾ ਕੇ ਬੜੇ ਕਰਦੇ ਹੈਗੇ ਨਾ, ਤਾਂ ਬਾਹਰ ਜਦੋਂ ਕਰਦੇ ਹੈਗੇ ਹੋ ਤਾਂ ਪੰਜਾਬੀ ਤਾਂ ਸਾਡੇ ਹਰ ਜਗ੍ਹਾ ਵਸੇ ਹੋਏ ਹੈਗੇ ਆ, ਤੇ ਜਿਹੜੇ ਬਾਹਰਲੇ ਫੈਨਸ ਹੈਗੇ ਨੇ ਉਹ ਕਿੰਨੇ ਕੁ, ਉਹਨਾਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਹੁੰਦਾ ਤੁਹਾਡਾ?
ਬਹੁਤ ਜ਼ਿਆਦਾ ਹੁੰਦਾ ਜੀ, ਬਹੁਤ ਜ਼ਿਆਦਾ। ਪੰਜਾਬੀ ਤਾਂ ਆਪਣੇ ਕਮਾਲ ਹੀ ਹੈ ਜੀ, ਮਤਲਬ ਇੰਨਾ ਵੱਡਾ ਦਿਲ ਕਿਸੇ ਦਾ ਹੋ ਨਹੀਂ ਸਕਦਾ। ਏਡੇ ਏਡੇ ਸ਼ੋਅ ਜਿਹੜੇ ਕਰਾਉਣੇ, ਹੁਣ ਤੁਸੀਂ ਪੰਜਾਬ ਦਾ ਪਾਕਿਸਤਾਨ 'ਚ ਵੀ ਹੈ, ਉਹਨਾਂ ਦੇ ਨਹੀਂ ਏਡੇ ਸ਼ੋਅ ਹੁੰਦੇ ਜਿਹੜੇ ਸਾਡੇ ਵਾਲੇ ਪੰਜਾਬ ਦੇ ਹੁੰਦੇ ਆ। ਸਾਡੇ ਨਾਲੋਂ ਵੱਡਾ ਪੰਜਾਬ ਉੱਧਰ ਹੈ, ਬਟ ਹੁੰਦਾ ਸਾਡੇ ਪੰਜਾਬੀ ਤਾਂ ਖਿੱਚਿਆ ਪਿਆ, ਸਾਡੀ ਧਰਤੀ ਦਾ ਹੀ ਫਰਕ ਹੈ ਲਾ ਲਓ ਇਹ, ਮਤਲਬ I don't know ਕੀ ਹੈ, ਜੋ ਵੀ ਹੈ, ਮਤਲਬ ਪਰਮਾਤਮਾ ਚੜ੍ਹਦੀ ਕਲਾ ਰੱਖੇ ਬਸ। ਹਾਂਜੀ।
ਤੁਸੀਂ ਕੀ ਚੀਜ਼ ਜ਼ਿਆਦਾ ਇੰਜੋਏ ਕਰਦੇ ਹੋ, ਲਾਈਵ ਸਿੰਗਿੰਗ ਜਾਂ ਡਬਿੰਗ ਨੂੰ ਜ਼ਿਆਦਾ ਇੰਜੋਏ ਕਰਦੇ
ਨਹੀਂ, ਮੈਂ ਦੋ ਹੀ ਚੀਜ਼ਾਂ ਇੰਜੋਏ ਕਰਦਾ। ਮੈਨੂੰ ਚੰਗੀ ਕੰਪੋਜੀਸ਼ਨ ਹੋਵੇ, ਅੱਛਾ ਡਿਫਰੈਂਟ ਮੂਡ ਦਾ ਗਾਣਾ ਬਣ ਜੇ, ਮੈਨੂੰ ਬਹੁਤ ਚੰਗਾ ਲੱਗਦਾ। ਲਾਈਵ ਦੇ ਵਿੱਚ ਤਾਂ ਫਿਰ ਉਹ ਤਾਂ ਕਮਾਲ ਹੀ ਹੈ ਨਾ, ਲਾਈਵ ਸ਼ੋਅ ਕਰਦਾ ਬਹੁਤ ਆ ਮੈਂ, ਸਭ ਤੋਂ ਵੱਡੀ ਗੱਲ ਹੈ ਮੈਨੂੰ ਜ਼ਿਆਦਾ ਚੰਗਾ ਉਹੀ ਲੱਗਦਾ ਕਰਕੇ ਲਾਈਵ ਸ਼ੋਅ ਦੇ ਵਿੱਚ ਇੱਕ ਤਾਂ ਲੋਕਾਂ ਦੇ ਨਾਲ ਸਿੱਧਾ ਤੁਸੀਂ ਇੰਟਰੈਕਟ ਹੁੰਦੇ ਹੋ, ਹੈ ਨਾ, ਸੋ ਉਹ ਚੰਗੀਆਂ ਲੱਗਦੀਆਂ ਗੱਲਾਂ ਇੱਕਦਮ ਤੁਸੀਂ ਮੌਕੇ 'ਤੇ ਕੀ ਕਰਨਾ ਇੱਦਾਂ, ਉਹ ਤਜਰਬਾ ਜਿਹਾ ਆ ਗਿਆ ਹੁਣ ਕਰਨ ਦਾ।
ਹੋ? ਉਹ ਤਾਂ ਇੰਨੇ ਸਾਲ ਹੋ ਗਏ ਨਾ। ਇੱਕ ਮੈਂ ਜਿਵੇਂ ਲਾਈਵ ਸ਼ੋਜ਼ ਦੇ ਦੌਰਾਨ ਦੇਖੀ ਹੈ ਨਾ ਕਈ ਵਾਰ, ਜਿਵੇਂ ਫੋਰ ਐਗਜ਼ਾਮਪਲ ਤੁਸੀਂ ਕੋਈ ਗੀਤ ਗਾ ਰਹੇ ਹੋ ਤਾਂ ਤੁਹਾਡੇ ਇੰਨੇ ਕੁ ਜ਼ਿਆਦਾ ਫੈਨਸ ਹੈਗੇ ਨੇ ਨਾ, ਕਿਸੇ ਨੇ ਕੋਈ ਗਾਣਾ, ਜਿਵੇਂ ਕਿਸੇ ਨੇ ਕਹਿਤਾ ਦਿਲ ਦੀ ਕਿਤਾਬ ਗਾ ਦਿਓ, ਕਿਸੇ ਨੇ ਕਹਿਤਾ ਜੁੱਤੀ ਚੂ ਚੂ ਕਰ ਦੇਗਾ, ਫਿਰ ਤੁਸੀਂ ਉੱਥੇ ਕੀ ਕਰਦੇ ਹੋ ਜਦੋਂ ਇਸ ਤਰ੍ਹਾਂ ਦੀ ਆਉਂਦੀ ਹੈ?
ਮੈਂ ਉਹਨੂੰ ਮੈਂ ਉਹਨੂੰ ਪਿਆਰ ਨਾਲ ਸਮਝਾ ਲੈਂਦਾ, ਭਰਾਵਾ ਮੈਂ ਕਿਹਾ ਇੱਕ ਵਾਰ 'ਚ ਇੱਕ ਹੀ ਗਾ ਸਕਦਾ, ਸੋ ਮੈਂ ਪਹਿਲਾਂ ਉਹ ਗਾ ਦੇਣਾ ਫਿਰ ਉਹ ਗਾ ਦੇਣਾ, <laughs> ਉਹ ਮੰਨ ਲੈਂਦੇ ਆ।
ਖੈਰ, ਬਹੁਤ ਚੰਗਾ ਲੱਗ ਰਿਹਾ ਹੈਗਾ ਹੁਣ ਤੁਸੀਂ ਤੁਹਾਡੇ ਨਾਲ ਗੱਲ ਕਰਕੇ ਵੀ, ਕਿਉਂਕਿ ਮੈਂ ਜਿਵੇਂ ਪਹਿਲਾਂ ਕਿਹਾ ਸੀ ਨਾ ਕਿ ਜਿਸ ਸਮੇਂ ਦੇ ਵਿੱਚ ਤੁਸੀਂ ਆਏ ਸੀ ਉਦੋਂ ਬਹੁਤ ਸਾਰੇ ਅਜਿਹਾ ਟੈਲੈਂਟ ਆਇਆ ਸੀ ਨਾ ਜਿਹਦਾ ਕੋਈ ਤੋੜ ਹੀ ਨਹੀਂ ਹੈਗਾ, ਤੇ ਅੱਜ ਵੀ ਜਦੋਂ ਉਹਨਾਂ ਨੂੰ ਮਿਲਦੇ ਤਾਂ ਬਹੁਤ ਚੰਗਾ ਲੱਗਦਾ ਹੈਗਾ, ਤੇ ਜਦੋਂ ਗਾਣੇ ਆਉਂਦੇ ਆ ਨਾ ਉਨੀ ਹੀ ਐਕਸਾਈਟਮੈਂਟ ਹੁੰਦੀ ਆ ਫੈਨਸ ਨੂੰ ਜਿੰਨੀ ਪਹਿਲਾਂ ਹੁੰਦੀ ਸੀ। ਤੁਹਾਡੇ ਗੀਤ ਦੀ ਵੀ ਉਨੀ ਐਕਸਾਈਟਮੈਂਟ ਆ। ਤਾਂ ਹੁਣ ਇੱਕ ਪਹਿਲਾਂ ਤਾਂ ਤੁਸੀਂ ਕੋਈ ਗੀਤ ਸੁਣਾ ਦਿਓ ਤੇ ਫਿਰ ਆਪਣੀ ਐਲਬਮ ਬਾਰੇ ਤਾਂ ਆਪਾਂ ਦੱਸਦਾ ਹੈ।
ਮੈਂ ਸੁਣਾ ਦੇਣਾ, ਚਾਰ ਤਰੀਕ ਨੂੰ ਨਵੀਂ ਐਲਬਮ ਰਿਲੀਜ਼ ਹੋਣੀ ਹੈ ਜੀ, ਤੇ ਗਾਣਾ ਸੁਣਾ ਦੇਣਾ, ਮੇਰੇ ਵੀ ਬਹੁਤ ਦਿਲ ਦੇ ਕਰੀਬ ਹੈ। ਮੇਰੇ ਬਹੁਤ ਸਾਰੇ ਗਾਣੇ ਮੇਰੇ ਦਿਲ ਦੇ ਕਰੀਬ ਨੇ, ਬਟ ਮੈਂ ਇੱਕ ਸੁਣਾ ਦਿੰਦਾ ਤੁਹਾਨੂੰ ਗਾਣਾ, ਮੈਨੂੰ ਬਹੁਤ ਚੰਗਾ ਲੱਗਦਾ ਉਹ ਗਾਣਾ। ਹੂੰ ਆ ਜਾ ਤੈਨੂੰ ਸਾਹਾਂ ਦੇ ਨੀ ਧਾਗੇ 'ਚ ਪਰੋ ਲਵਾਂ, ਸੀਨੇ ਵਿੱਚ ਚੱਲਦੀਆਂ ਰਗਾਂ 'ਚ ਲਕੋ ਲਵਾਂ, ਦੂਰੀਆਂ ਦਾ ਸੱਪ ਕਿਤੇ ਸਾਨੂੰ ਡੰਗ ਜਾਵੇ ਨਾ, ਹਾਏ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਬਹੁਤ ਖੂਬ, ਸੱਚੀ ਬਹੁਤ ਸੋਹਣਾ ਹੈ। ਤਾਂ ਚਾਰ ਨੂੰ ਨਾ ਚਾਰ
ਚਾਰ ਤਰੀਕ ਨੂੰ ਐਲਬਮ ਰਿਲੀਜ਼ ਹੋਣੀ, ਚਾਰ ਤਰੀਕ ਨੂੰ ਰਿਲੀਜ਼ ਹੋਣੀ ਹੈ ਜੀ album, hit album.
Hit album release ਹੋਣੀ ਆ ਤਾਂ ਫਟਾਫਟ ਦੇ ਨਾਲ ਤੁਸੀਂ ਚਾਰ ਤਰੀਕ ਨੂੰ ਪਹਿਲਾਂ ਹੀ ਦੇਖ ਲੈਣੇ ਹੈਗੇ ਆ। ਮਤਲਬ ਇੱਕ ਪਾਵਰ ਪੈਕ ਹੈ, ਪੂਰਾ ਪੈਕ ਹੈ, ਪੂਰੇ ਸੱਤ ਗਾਣੇ ਹੈਗੇ ਨੇ ਤੇ ਹਰ ਫਲੇਵਰ ਤੁਹਾਨੂੰ ਮਿਲਣ ਵਾਲਾ ਹੈਗਾ ਹੈ, ਤੇ ਅਸੀਂ ਬਹੁਤ ਐਕਸਾਈਟਡ ਹੈ। ਬਾਕੀ ਫਲੇਵਰ ਜਿਵੇਂ ਦੱਸਿਆ ਨਾ ਸੁਰਜੀਤ ਖਾਨ ਨੇ ਬੜੇ ਵਧੀਆ ਵਧੀਆ ਹੈਗੇ, ਬਾਕੀ ਸੁਰਜੀਤ ਖਾਨ ਦੇ ਸਾਰੇ ਗਾਣੇ ਬਹੁਤ ਵਧੀਆ ਹੁੰਦੇ ਆ। ਤੇ ਹੁਣ ਤੁਸੀਂ ਦੱਸੋ।
Thank you ਜੀ, ਮੈਂ jagbani ਦਾ ਤਾਂ ਮੈਂ thanks ਕਰਦਾ ਜੀ, ਹਮੇਸ਼ਾ ਮੇਰੀ ਸਪੋਰਟ ਕੀਤੀ ਹੈ, ਔਰ ਪਰਮਾਤਮਾ ਤੁਹਾਡੇ ਚੈਨਲ ਹੋਰ ਦਿਨ ਦੁੱਗਣੀ ਚੌਗਣੀ ਤਰੱਕੀ ਬਖਸ਼ੇ ਔਰ ਪੰਜਾਬੀਅਤ ਨੂੰ ਇਸੇ ਤਰ੍ਹਾਂ ਪ੍ਰਮੋਟ ਕਰਦੇ ਰਹੋ, ਮੈਂ ਤਾਂ ਬਸ ਇਹੀ ਕਹੂੰਗਾ। ਔਰ ਤੁਸੀਂ ਤੰਦਰੁਸਤ ਰਹੋ, ਵਧੀਆ ਵਧੀਆ ਸੈਲੀਬ੍ਰਿਟੀ ਨੂੰ ਮੇਰੇ ਤੋਂ ਇਲਾਵਾ ਵੀ ਹੋਰ ਸਾਰਿਆਂ ਨੂੰ ਅੱਗੇ ਲੈ ਕੇ ਆਓ। ਤੁਹਾਡੇ ਨਾਲ ਵੀ ਤੁਸੀਂ ਵੀ ਜਿੰਨਾ ਅਸੀਂ ਗਾਣਿਆਂ 'ਚ ਕੰਟਰੀਬਿਊਸ਼ਨ ਪਾਉਂਦੇ ਹਾਂ, ਤੁਹਾਡਾ ਉਸ ਤੋਂ ਜ਼ਿਆਦਾ ਵੱਡਾ ਰੋਲ ਹੁੰਦਾ, ਤੁਸੀਂ ਵੱਡਾ ਕਰ ਦਿੰਦੇ ਹੋਰ ਸਿੰਗਰ ਨੂੰ।
Thank you so much. ਤੇ ਉਮੀਦ ਨਹੀਂ, ਸਾਨੂੰ ਪੂਰਾ ਵਿਸ਼ਵਾਸ ਹੈਗਾ ਹੈ ਕਿ ਜਿਵੇਂ ਤੁਹਾਡੇ ਪੁਰਾਣੇ ਗੀਤਾਂ ਨੂੰ ਪਿਆਰ ਮਿਲਿਆ ਨਾ, ਇਸੇ ਤਰੀਕੇ ਦੇ ਨਾਲ ਇਸ ਐਲਬਮ ਨੂੰ ਵੀ ਬਹੁਤ ਪਿਆਰ ਮਿਲੂ, ਕਿਉਂਕਿ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਰਹੀਆਂ ਨੇ। ਪਹਿਲਾਂ ਅਸੀਂ ਸੁਣਦੇ ਹੁੰਦੇ ਸੀ ਨਾ ਕਿ ਐਲਬਮ ਆਈ ਹੈਗੀ ਆ, ਉਸ ਦੇ ਵਿੱਚ ਇਹ ਇਹ ਗੀਤ ਹੈਗੇ ਆ, ਬਾਅਦ ਦੇ ਵਿੱਚ ਸਿੰਗਲ ਟਰੈਕਸ ਰਿਲੀਜ਼ ਹੋਣੇ ਸ਼ੁਰੂ ਹੋਏ ਸੀ, ਤਾਂ ਉਹ ਪੁਰਾਣੀਆਂ ਯਾਦਾਂ ਤਾਜ਼ੀਆਂ ਤੁਸੀਂ ਮੁੜ ਤੋਂ ਕਰਤੀਆਂ ਹੈਗੀਆਂ ਨੇ, ਬਚਪਨ ਯਾਦਾਂ ਤਾਜ਼ਾ ਕਰਤਾ ਹੈਗਾ, ਤਾਂ ਜ਼ਰੂਰ ਦੇਖਿਓ। Thank you so much.
Thank you ਜੀ, thank you so much, thank you Jagbani T V the we thank you, ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ, thank you.
ਸੋ ਤੁਸੀਂ ਹੋ ਜਾਓ ਚਾਰ ਅਪ੍ਰੈਲ ਦੇ ਲਈ ਤਿਆਰ, ਫਿਰ ਤੁਹਾਡੇ ਨਾਲ ਮੁਲਾਕਾਤ ਕਰਦੇ ਹੀ ਰਵਾਂਗੇ। ਆਪਣਾ ਬਹੁਤ ਬਹੁਤ ਖਿਆਲ ਰੱਖੋ। ਕੈਮਰਾਮੈਨ ਆਕਾਸ਼ ਦੇ ਨਾਲ ਸੰਦੇਸ਼ ਸ਼ੌਲਕ ਸ਼ਰਮਾ, jagbani ਟੀਵੀ। ਸਤਿ ਸ਼੍ਰੀ ਅਕਾਲ।